ਸੰਗਜੀ ਵਹਿਗੁਰੂ ਜੀ ਖਾਲਸਾ ਵਹਿਗੁਰੂ ਜੀ ਕੀ ਫਤਿਹ ਜੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਦੱਸਿਆ ਕਿ ਜਿਹੜਾ ਧਿਆਨ ਜੋੜਨ ਦੀ ਵਿਧੀ ਹੈ ਕਿ ਜੇ ਤੁਸੀਂ ਉਸ ਪ੍ਰਭੂ ਦੀ ਪਰਮਾਤਮਾ ਦੀ ਭਗਤੀ ਕਰਦੇ ਹੋ ਉਹਦਾ ਨਾਮ ਸਿਮਰਨ ਕਰਦੇ ਹੋ ਤਾਂ ਉਸ ਜਿਹੜਾ ਧਿਆਨ ਹੈ ਉਹ ਕਿਵੇਂ ਜੋੜਿਆ ਜਾ ਸਕਦਾ ਉਸ ਉਹਨਾਂ ਨੇ ਅੱਜ ਇਸ ਵੀਡੀਓ ਦੇ ਵਿੱਚ ਇਹ ਦੱਸਿਆ ਕਿ ਜਿਹੜੀ ਧਿਆਨ ਆ ਤੁਸੀਂ ਧਿਆਨ ਕਿਵੇਂ ਜੋੜ ਸਕਦੇ ਹੋ ਤੁਸੀਂ ਪ੍ਰਭੂ ਦੀ ਉਸਤਤ ਕਰਦੇ ਹੋ ਪ੍ਰਮਾਤਮਾ ਦਾ ਨਾਮ ਲੈਨੇ ਹੋ ਸਿਮਰਨ ਕਰਦੇ ਹੋ ਤਾਂ ਕਿਹੜੇ ਤਰੀਕੇ ਦੇ ਨਾਲ ਤੁਸੀਂ ਪ੍ਰਭੂ ਦੀ ਉਸਤਤ ਕਰ ਸਕਦੇ ਹੋ ਧਿਆਨ ਤੁਹਾਡਾ ਕਿਵੇਂ ਜੋੜ ਸਕਦਾ ਹੈਗਾ ਇਸ ਵੀਡੀਓ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਸਾਨੂੰ ਦੱਸਿਆਗਾ ਤੇ ਇਹ ਵੀਡੀਓ ਵੀ ਬੜੀ ਡੰਗਾਈ ਦੇ ਨਾਲ ਸੁਣਣੀ ਵਾਲੀ ਹੈ ਤੇ ਆਪਾਂ ਇਸ ਵੀਡੀਓ ਨੂੰ ਪੂਰਾ ਸੁਣਨਾਗਾ ਪੂਰਾ ਸੁਣ ਕੇ ਇਹਦਾ ਅਸੀਂ ਲਾਹਾ ਜ਼ਰੂਰ ਲੈਣਾ ਹੈ ਕਿਉਂਕਿ ਸਾਡੇ ਛੋਟੇ ਵੱਡੇ ਬੱਚੇ ਸਾਡੇ ਭੈਣ ਭਰਾ ਸਾਡੇ ਦੋਸਤ ਹੋਰ ਵੀ ਜਿੰਨੇ ਦਰਸ਼ਕ ਇਸ ਚੈਨਲ ਨਾਲ ਜੁੜੇ ਹੋਏ ਨੇ ਤੇ ਜਰੂਰ ਉਹ ਇਸ ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਇਹੋ ਜਿਹੇ ਤੁਹਾਨੂੰ ਵੀਡੀਓ ਸਾਡੇ ਗਿਆਨ ਦੀ ਗੱਲ ਚੈਨਲ ਤੇ ਤੁਹਾਨੂੰ ਗਿਆਨੀ ਸੰਤ ਸਿੰਘ ਮਸਕੀਨ ਜੀ ਦੀਆਂ ਵੀਡੀਓ ਕਥਾ ਵਿਚਾਰ ਤੁਹਾਨੂੰ ਸਾਡੇ ਇਸ ਚੈਨਲ ਤੇ ਸੁਣਨ ਨੂੰ ਮਿਲਦੇ ਆ ਤੇ ਆਓ ਫਿਰ ਆਪਾਂ ਜਿਹੜੀ ਧਿਆਨ ਜੋੜਨ ਦੀ ਵਿਧੀ ਕਿਆ ਨਿਸ਼ਾਨ ਸਿੰਘ ਨੇ ਸਕੀਮ ਜੈਨੇ ਇਸ ਵੀਡੀਓ ਦੇ ਵਿੱਚ ਦੱਸੀ ਆ ਉਹ ਆਪਾਂ ਅੱਜ ਸਾਰੇ ਲੜਕੇ ਸੁਣਦੇ ਆ ਤੇ ਇਹ ਤੋਂ ਲਾਹਾ ਵੀ ਆਪਾਂ ਨੇ ਜ਼ਰੂਰ ਲੈਣਾ ਹੈ ਤੇ ਲੋ ਫਿਰ ਆਪਾਂ ਕਰਦੇ ਆਂਗੇ ਇਹ ਅੱਜ ਦੀ ਵੀਡੀਓ ਸ਼ੁਰੂ ਇਸ ਦੇ ਅੰਦਰ ਜੋ ਚਿੰਤਨ ਚੱਲਦਾ ਰਹਿੰਦਾ ਹੈ ਯਾਦਾਂ ਚੱਲਦੀਆਂ ਨੇ ਜਿਸ ਦੀਆਂ ਯਾਦਾਂ ਚੱਲਦੀਆਂ ਜਾਂਦੀਆਂ ਨੇ ਬਾਰ ਬਾਰ ਚੱਲਦੀਆਂ ਜਾਂਦੀਆਂ ਨੇ ਮਨੁੱਖ ਉਹੀ ਕੁਛ ਹੈ ਔਰ ਮਨੁੱਖ ਨੂੰ ਜਿਸ ਤੇ ਮਾਣ ਹੈ ਬਸ ਮਨੁੱਖ ਉਹੀ ਕੁਛ ਹੈ ਕਈ ਵਾਰ ਮਨੁੱਖ ਦੀ ਸੋਚ ਤੇ ਕੁਝ ਹੋਰ ਚਲਦੀ ਪਈ ਆਉਂਦੀ ਹੈ ਕਰਦਾ ਕੁਝ ਹੋਰ ਪਿਆਉਂਦਾ ਹੈ ਵਿਚਾਰ ਤੇ ਅੰਦਰ ਕੁਝ ਹੋਰ ਚਲਦੇ ਪਏ ਆਉਂਦੇ ਨੇ ਤੇ ਕਿਨ ਕਰਦਾਰ ਕੁਝ ਹੋਰ ਪ੍ਰਗਟ ਕਰ ਰਹੇ ਅੰਦਰ ਅੰਦਰ ਚਿੰਤਨ ਯਾਦਾਂ ਤੇ ਕੁਝ ਹੋਰ ਚੱਲ ਰਹੀਆਂ ਹੁੰਦੀਆਂ ਨੇ ਮੰਵੇ ਬੈਠਾ ਗੁਰਦੁਆਰੇ ਚ ਹੋਵੇ ਨਮਾਜ਼ ਪੜ ਰਿਹਾ ਹੋਵੇ ਪੂਜਾ ਪਾਠ ਕਰ ਰਿਹਾ ਹੋਵੇ ਮਨੁਖ ਜੋ ਕੁਛ ਦਿਖਾਈ ਦੇ ਰਿਹਾ ਏ ਉਹ ਨਹੀਂ ਹੈ ਮਨੁਖ ਜੋ ਕੁਛ ਸੋਚਦਾ ਰਹਿੰਦਾ ਏ ਮਨੁਖ ਉਹੀ ਕੁਛ ਹੈ ਮਨੁਖ ਜੋ ਕੁਛ ਕਰਦਾ ਰਹਿੰਦਾ ਏ ਮਨੁਖ ਉਹ ਨਹੀਂ ਹੈ ਮਨੁਖ ਦੇ ਅੰਦਰ ਜਿਹੜੇ ਵਿਚਾਰ ਚੱਲਦੇ ਰਹਿੰਦੇ ਨੇ ਮਨੁਖ ਉਹੀ ਕੁਛ ਹੈ ਮਨੁੱਖ ਜੈਸਾ ਦਿਖਾਈ ਦਿੰਦਾ ਹੈ ਧਰਮ ਕਹਿੰਦਾ ਹੈ ਵੈਸਾ ਮਨੁੱਖ ਨਹੀਂ ਹੈ ਜਿਹੜੀਆਂ ਯਾਦਾਂ ਮਨੁੱਖ ਦੇ ਅੰਦਰ ਚਲਦੀਆਂ ਰਹਿੰਦੀਆਂ ਨੇ ਜਿਹੜੀਆਂ ਯਾਦਾਂ ਇਸ ਨੂੰ ਪ੍ਰਭਾਵਿਤ ਕਰਦੀਆਂ ਨੇ ਮਨੁੱਖ ਉਹੀ ਕੁਛ ਹੈ ਜਿਸ ਨੂੰ बार-बार ਸੋਚਦਾ ਹੈ ਜਿਸ ਦੇ ਬਾਰ-ਬਾਰ ਵਿਚਾਰ ਚੱਲਦੇ ਨੇ ਸਮਝ ਚੱਲਦੀ ਹੈ ਫਿਰ ਉਹ ਚਿੰਤਨ ਦਾ ਹਿੱਸਾ ਬਣ ਜਾਂਦਾ ਹੈ ਯਾਦਾਂ ਸ਼ਾਵਣ ਦੇ ਇਹੀ ਯਾਦ ਚਾਰ ਰੂਪ धारण ਕਰਦੀਏ ਸਨੇਹ, ਪ੍ਰੇਮ, ਸ਼ਰਧਾ, ਭਗਤੀ ਆਤਮਿਕ ਖੇਡ ਹੈ, ਧਰਮ ਅੰਦਰ ਦੀ ਖੇਡ ਹੈ। 12ੋਂ ਧਾਰਮਿਕ ਦਿਖਾਈ ਦੇ ਜਾਣਾ ਕੋਈ ਬਹੁਤ ਵੱਡੀ ਗੱਲ ਨਹੀਂ ਬਥੇਰੀ ਦੁਨੀਆ ਧਾਰਮਿਕ ਦਿਖਾਈ ਦੇਂਦੀ ਹੈ। ਮਾਨਸਿਕ ਤਲ ਤੇ ਧਾਰਮਿਕ ਹੋ ਜਾਣਾ ਬੜੀ ਸਾਧਨਾ ਹੈ ਬੜੀ ਤਪੱਸਿਆ ਹੈ ਬੜੀ ਮਿਹਨਤ ਹੈ ਬੜੀ ਕਰੜੀ ਮਿਹਨਤ ਹੈ ਜ਼ਰੂਰੀ ਨਹੀਂ ਜੋ ਧਾਰਮਿਕ ਦਿਖਾਈ ਦੇ ਰਹੇ ਨੇ ਕਿ ਧਾਰਮਿਕ ਹੋਵਨ ਦਿਖਾਈ ਦੇ ਰਹੇ ਮੈਂ ਇੱਕ ਦਫਾ ਫਿਰ ਦੁਹਰਾਵਾਂ ਤੇ ਮੈਂ ਖੁਲਾਸਾ ਕਰਾਂ ਮਨੁੱਖ ਜੋ ਕੁਝ ਦਿਖਾਈ ਦੇ ਰਿਹਾ ਹੈ ਮਨੁੱਖ ਉਹ ਨਹੀਂ ਹੈ ਮਨੁੱਖ ਜੋ ਕੁਝ ਸੋਚਦਾ ਰਹਿੰਦਾ ਹੈ ਮਨੁੱਖ ਉਹੀ ਕੁਝ ਹੈ ਮਨੁੱਖ ਉਹੀ ਕੁਝ ਸੋਚਣੀ ਮਨੁੱਖ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ ਵਿਚਾਰ ਬੰਦੇ ਨੂੰ ਬਹੁਤ ਪ੍ਰਭਾਵਿਤ ਕਰਦੇ ਨੇ ਇਹ ਯਾਦਾਂ ਮਨੁੱਖ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਹਨ ਪਰ ਮਨ ਦੇ ਦਲ ਤੇ ਮਨੁੱਖ ਬਿਲਕੁਲ ਸੁਤੰਤਰ ਹੈ ਗੁਰਦੁਆਰੇ 'ਚ ਬੈਠ ਕੇ ਵੀ ਬੁਰਾ ਸੋਚ ਸਕਦਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਗੁਰਦੁਆਰੇ 'ਚ ਬੈਠ ਕੇ ਬੁਰੀਆਂ ਯਾਦਾਂ ਅੰਦਰ ਚਲਾ ਸਕਦਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਕਿਸੇ ਧਾਰਮਿਕ ਸਥਲ ਦੇ 'ਚ ਬੈਠ ਕੇ ਮੰਦਰ ਦੇ 'ਚ ਬੈਠ ਕੇ ਮਸਜਿਦ ਦੇ 'ਚ ਬੈਠ ਕੇ ਵੀ ਮਾੜੇ ਵਿਚਾਰ ਮਨੁੱਖ ਆਪਣੇ ਅੰਦਰ ਚਲਾ ਸਕਦਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਸਿਰਫ ਪਰਮਾਤਮਾ ਨੂੰ ਪਤਾ ਉਹਦੀ ਪੌਂਚ ਸਾਡੇ ਮਨ ਤੱਕ ਅਗਰ ਮਨੁੱਖ ਪ੍ਰਮਾਤਮਾ ਨੂੰ ਮੰਨਦਾ ਨਾ ਹੋਵੇ ਤੇ ਨਾਸਤਿਕ ਨਾ ਹੋਵੇ ਨਾਸਤਿਕ ਹੋਵੇ ਫਿਰ ਐਸੇ ਮਨੁੱਖ ਦਾ ਮਾੜੇ ਵਿਚਾਰਾਂ ਨੂੰ ਰੋਕਣਾ ਮਾੜੀਆਂ ਯਾਦਾਂ ਨੂੰ ਰੋਕਣਾ ਬੜਾ ਔਖਾ ਹੋ ਜਾਏਗਾ ਕਿ ਕਾਨੂੰਨ ਦੀ ਤੇ ਅੰਦਰ ਤੱਕ ਪਹੁੰਚ ਹੈ ਨਹੀਂ ਸਮਾਜ ਦੀ ਤੇ ਅੰਦਰ ਤੱਕ ਪਹੁੰਚ ਹੈ ਨਹੀਂ ਕਿਸੇ ਨੂੰ ਕੀ ਪਤਾ ਮੇਰੇ ਅੰਦਰ ਕੀ ਵਿਚਾਰ ਚੱਲਦੇ ਨੇ ਅੰਦਰ ਤੱਕ ਪਾਉਂਚ ਸਿਰਫ ਪ੍ਰਮਾਤਮਾ ਦੀ ਇਹ ਗੱਠ ਘੱਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਅੰਤਰੀਅਮੇ ਭਾਈ ਗੁਰਦਾਸ ਇੱਕ ਪੰਥੀ ਦੇ ਵਿੱਚ ਕਹਿੰਦੇ ਨੇ ਅੰਤਰ ਜਾਮੇ ਸੁਨ ਕੰਪਤ ਹਉ ਅੰਤਰਗਤ ਏ ਪ੍ਰਭੂ ਮੈਂ ਤੇ ਕੰਬ ਜਾਣਾ ਜਦ ਪਤਾ ਚੱਲਦਾ ਤੂੰ ਤੇ ਅੰਦਰ ਵੇਖਦਾ ਤੇਰੀ ਪਹੁੰਚ ਤੇ ਸਾਡੀ ਸੋਚਣੀ ਤੱਕ ਅਸੀਂ ਕੀ ਸੋਚਦੇ ਰਹਿੰਦੇ ਤੇਰੀ ਪਹੁੰਚ ਤੇ ਸਾਡੇ ਵਿਚਾਰਾਂ ਤੱਕ ਹੈ ਪਤਾ ਹੈ ਮਨੋਚਿੰਤਕ ਕੀ ਕਹਿੰਦੇ ਨੇ ਮਨੋਵਿਗਿਆਨਕ ਅਗਰ ਮਨੁੱਖ ਦੇ ਕਿਦਰੇ ਮਨੁੱਖ ਦੇ ਮਨ ਤੱਕ ਵੀ ਪਹੁੰਚ ਹੋਵੇ ਦੁਨੀਆ ਵਿੱਚ ਮਿੱਤਰਤਾ ਭੰਗ ਹੋ ਜਾਏਗੀ ਰਿਸ਼ਤੇਦਾਰੀ ਵੀ ਟੁੱਟ ਜਾਏਗੀ ਕੁਝ ਵੀ ਨਹੀਂ ਰਹੇਗਾ ਅਸਾ ਕਿਹੜਾ ਮਨੁੱਖ ਹੈ ਜਿਸ ਦੇ ਅੰਦਰ ਕਿਸੇ ਵਕਤ ਮਾੜੇ ਵਿਚਾਰ ਨਾ ਚੱਲਦੇ ਹੋਣ ਗਲਤ ਨਾ ਸੋਚਦਾ ਹੋਵੇ ਗਲਤ ਯਾਦਾਂ ਨਾ ਚੱਲਦੀਆਂ ਹੋਣ ਮਨੋਚਿੰਤਕ ਤੇ ਕਹਿੰਨ ਜਿਸ ਨਾਲ ਬਹੁਤ ਪਿਆਰ ਹੈ ਮਿੱਤਰ ਹੈ ਉਹਦੇ ਬਾਰੇ ਵੀ ਕਦੀ ਮਾੜੀ ਸੋਚਣੀ ਚੱਲ ਸਕਦੀ ਹੈ ਗਲਤ ਵਿਚਾਰ ਭਰਾ ਬਾਰੇ ਵੀ ਚੱਲ ਸਕਦੇ ਨੇ ਗਲਤ ਸੋਚਣੀ ਪਤਨੀ ਬਾਰੇ ਵੀ ਚੱਲ ਸਕਦੀ ਹੈ ਪਤੀ ਬਾਰੇ ਵੀ ਚੱਲ ਸਕਦੀ ਹੈ ਬੱਚਿਆਂ ਬਾਰੇ ਵੀ ਚੱਲ ਸਕਦੀ ਹੈ ਸੋਚਣੀ ਦੇ ਤਲ ਤੇ ਮਨੁੱਖ ਆਜ਼ਾਦ ਹੈ ਜਿਸ ਬਾਰੇ ਬੁਰਾ ਸੋਚ ਰਿਹਾ ਉਹ ਨਹੀਂ ਦੇਖ ਸਕਦਾ ਜਿਸ ਬਾਰੇ ਬੁਰੇ ਵਿਚਾਰ ਇਸ ਦੇ ਅੰਦਰ ਚੱਲ ਰਹੇ ਨੇ ਉਹ ਨਹੀਂ ਦੇਖ ਸਕਦਾ ਦੇਖ ਹੀ ਨਹੀਂ ਸਕਦਾ ਕੋਲ ਬੈਠਾ ਹੋਵੇ ਬਾਪੇ ਤੋ ਮਨ ਦੇ ਤਲਤੇ ਮਨੁੱਖ ਬਿਲਕੁਲ ਸੁਤੰਤਰ ਹੈ ਆਜ਼ਾਦ ਹੈ ਹਾਂ ਮਨ ਤੇ ਨਗਾ ਪ੍ਰਮਾਤਮਾ ਦੀ ਕਿਉਂਕਿ ਉਹ ਵਿਆਪਕ ਹੈ ਤੋ ਉਹਦਾ ਵੇਖਣਾ ਵੀ ਵਿਆਪਕ ਹੈ ਉਹ ਵਿਆਪਕ ਹੈ ਉਹਦਾ ਸੁਣਨਾ ਵੀ ਵਿਆਪਕ ਹੈ ਬੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰਹਿ ਹਰ ਵਕਤ ਕੋਈ ਮਨੁੱਖ ਕਿਸੇ ਨੂੰ ਨਹੀਂ ਦੇਖ ਸਕਦਾ ਕੋਈ ਬੱਚੇ ਹਰ ਵਕਤ ਮਾਂ-ਬਾਪ ਦੀ ਨਿਗਾਹ ਥੱਲੇ ਨਹੀਂ ਆਉਂਦੇ। ਪਿਰਾ ਦੀ ਨਿਗਾਹ ਥੱਲੇ ਹਰ ਵਕਤ ਪਿਰਾ ਨਹੀਂ ਹੁੰਦਾ। ਪਤਨੀ ਦੀ ਨਿਗਾਹ ਦੇ ਥੱਲੇ ਹਰ ਵਕਤ ਪਤਨੀ ਨਹੀਂ ਆਉਂਦੀ ਔਰ ਪਤਨੀ ਦੀ ਨਿਗਾਹ ਦੇ ਥੱਲੇ ਹਰ ਵਕਤ ਪਤੀ ਨਹੀਂ ਆਉਂਦਾ। ਪਰ ਸਾਰੇ ਸੰਸਾਰ ਦੇ ਜੀਵ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨੇ ਔਰ ਹਰ ਵਕਤ। ਹਰ ਵਕਤ। ਸਭ ਕੁਝ ਉਸ ਦੀ ਨਿਗਾਹ ਦੇ ਥੱਲੇ। ਬੇਖਤ ਸੋਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਸਭ ਤੋਂ ਵੱਡੀ ਸਿਆਣਪ ਹੈ ਅਕਲਮੰਦੀ ਏ ਨੇੜੇ ਕਰਕੇ ਜਾਣਦਾ ਹੈ ਪ੍ਰਮਾਤਮਾ ਨੇੜੇ ਹੈ ਦੇਖ ਰਿਹਾ ਹੈ ਮੈਨੂੰ ਸੁਣ ਰਿਹਾ ਹੈ ਇਹ ਸਭ ਤੋਂ ਵੱਡੀ ਅਕਲਮੰਦੀ ਹੈ ਇਹ ਸਭ ਤੋਂ ਵੱਡੀ ਦਾਨਸ਼ਮੰਦੀ ਹੈ ਔਰ ਇਹ ਸਭ ਤੋਂ ਵੱਡੀ ਮੂਰਖਤਾ ਹੈ ਕਿ ਰੱਬ ਕਿੱਥੇ ਦੇਖਦਾ ਹੈ ਕਾਨੂੰਨ ਦੀ ਤੇ ਪਹੁੰਚ ਹੈ ਕੋਈ ਨਹੀਂ ਸਮਾਜ ਤੇ ਦੇਖਦਾ ਨਹੀਂ ਪਿਆ ਤੇ ਰੱਬ ਨੂੰ ਮੰਨਦਾ ਨਹੀਂ ਉਹ ਕਿੱਥੇ ਦੇਖਦਾ ਹੈ ਜੋ ਕੁਝ ਕਰਨਾ ਹੈ ਕਰ ਮਹਾਰਾਜ ਕਹਿੰਦੇ ਨੇ ਪ੍ਰਭ ਸਭ ਕੁਝ ਜਾਣੇ ਜਿੰਤੂ ਕੀਆ ਤੂੰ ਜੋ ਸੋਚਦਾ ਰਹਿੰਦਾ ਹੈ ਸਭ ਕੁਝ ਪ੍ਰਭੂ ਨੂੰ ਪਤਾ ਨਹੀਂ ਪਤਾ ਹੋਵੇਗਾ ਕਾਨੂੰਨ ਨੂੰ ਤੂੰ ਬਚ ਗਿਆ ਹੋਵੇਂਗਾ ਨਹੀਂ ਪਤਾ ਸਮਾਜ ਨੂੰ ਤੇਰੀ ਇੱਜ਼ਤ ਮਾਨ ਮਰਿਆਦਾ ਬਣੀ ਹੋਈ ਏ ਲੇਕਿਨ ਪ੍ਰਭੂ ਨੂੰ ਤੇ ਪਤਾ ਪਤਾ ਪਰਮਾਤਮਾ ਦੇ ਬੇਸ਼ੁਮਾਰ ਗੁਣਾਂ ਦੇ ਚੋਂ ਇੱਕ ਗੁਣ ਹੈ ਕਿ ਉਹ ਵੇਖ ਕੇ ਅਣਡਿੱਟ ਕਰਦਾ ਹੈ ਦੁੱਖਨ ਦੇਖਤ ਹੈ ਪਰ ਦੇਖ ਨਾ ਰਿਹਾ ਉਹ ਆਪਣਾ ਹੱਥ ਨਹੀਂ ਰੋਕਦਾ ਇਤਨਾ ਬੁਰਾ ਸੋਚਦਾ ਰਹਿੰਦਾ ਇਹਦੇ ਅੰਦਰ ਇਤਨੇ ਬੁਰੇ ਵਿਚਾਰ ਚੱਲਦੇ ਰਹਿੰਦੇ ਨੇ ਇਤਨੇ ਬੁਰੇ ਖਿਆਲਾਂ ਦਾ ਇਹ ਮਾਲਕ ਇਹਦੀ ਇਤਨੀ ਬੁਰੀ ਸੋਚਣੀ ਲੇਕਿਨ ਫਿਰ ਵੀ ਪ੍ਰਮਾਤਮਾ ਆਪਣੇ ਹੱਥ ਨਹੀਂ ਰੋਕਦਾ ਦੋਖਨ ਦੇਖਤ ਹੈ ਦੇਖਦਾ ਪਿਆ ਪੜੋਸੀ ਵੇਖਦਾ ਵੀ ਨਹੀਂ ਤੇ ਡੰਡੋਰਾ ਪਿੱਟਦਾ ਫਲਾਣਾ ਤਿੰਨ ਜਾਏ ਐਂ ਦੇਖਿਆ ਵੀ ਕੱਖ ਨਹੀਂ ਢੰਡੋਰਾ ਪਿੱਟੀ ਜਾ ਰਿਹਾ ਹੈ ਅਜ ਤੱਕ ਸੰਸਾਰ ਦਾ ਭਰਮਣ ਕਰਦੇ ਹੋਇਆ ਇੱਕ ਅੰਦਾਜ਼ੇ ਨਾਲ ਮੈਂ ਕਹਿ ਸਕਦਾ ਸੈਂਕੜੇ ਮਨੁੱਖ ਮੈਨੂੰ ਐਸੇ ਮਿਲੇ ਹੋਣਗੇ ਜਿਨ੍ਹਾਂ ਨੇ ਕਿਹਾ ਗੈਨੇ ਜੀ ਤੁਹਾਨੂੰ ਫਲਾਣੇ ਬਾਰੇ ਪਤਾ ਹੈ ਬੜਾ ਅਨਰਥ ਕੀਤਾ ਉਸਨੇ ਮੈਂ ਕਿਹਾ ਤੂੰ ਦੇਖਿਆ ਕਹਿੰਦਾ ਦੇਖਿਆ ਤੇ ਨਹੀਂ ਸੁਣਿਆ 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 ਕਰੀਬਨ ਕਰੀਬਨ 99 ਫੀਸਦੀ ਮੈਨੂੰ ਉਹ ਮਿਲੇ ਨੇ ਜਦ ਮੈਂ ਪੁੱਛਿਆ ਤੂੰ ਦੇਖਿਆ ਕਹਿੰਦਾ ਨਹੀਂ ਸੁਣਿਆ ਫਿਰ ਕਿਸੇ ਹੋਰ ਨੇ ਵੀ ਇਹ ਗੱਲ ਕਹੀ ਤੇ ਵੀ ਤੂੰ ਦੇਖਿਆ ਨਹੀਂ ਕਹਿੰਦਾ ਸੁਣਿਆ ਸਭ ਸੁਣਿਆ ਦੇਖਿਆ ਵੀ ਨਹੀਂ ਢੰਡੋਰਾ ਪਿਟ ਰਿਹਾ ਹੈ ਪਰਮਾਤਮਾ ਦੇਖਦੇ ਹੋਇਆ ਵੀ ਖਾਮੋਸ਼ ਖਾਮੋਸ਼ ਦੋਖਨ ਦੇਖਤ ਹੈ ਪਰਦੇ ਤਨਾਰੇ ਇਸ ਵਾਸਤੇ ਅਸੀਂ ਅਰਦਾਸ ਦੇ ਚ ਕੇ ਸ਼ਬਦ ਐਡ ਕਰ ਦਿੱਤੇ ਜਿਨ੍ਹਾਂ ਵੇਖ ਕੇ ਅਨਡਿੱਠ ਕੀਤਾ ਮਹਾਨ ਵੇਖ ਕੇ ਅਨਡਿੱਠ ਕਰਨਾ ਇੱਕ ਪ੍ਰਮਾਤਮਾ ਵਾਲਾ ਸਮਾ ਹੈ ਈਸ਼ਵਰ ਵਾਲਾ ਸਮਾ ਹੈ ਵੇਖ ਕੇ ਅਨਡਿੱਠ ਕਰ ਸਕਦਾ ਹੈ ਕੋਈ ਸਨੇਹ ਦੇ ਵਿੱਚ ਕੋਈ ਪ੍ਰੇਮ ਦੇ ਵਿੱਚ ਉਜ ਨਹੀਂ ਕਰ ਸਕਦਾ ਗਲਤੀਆਂ ਤੇ ਦੇਖੀਆਂ ਨੇ ਬੱਚੇ ਦੀ ਪਰ ਮਾਂ ਪਰਦਾ ਪਾਉਂਦੀ ਐ ਛੁਪਾਉਂਦੀ ਐ ਕਿਸੇ ਹੋਰ ਨੂੰ ਨਾ ਪਤਾ ਚੱਲੇ ਸਨੇਹ ਸਨੇਹ ਭੁੱਲਾਂ ਤੇ ਦੇਖੀਆਂ ਨੇ ਕੁਝ ਅਨਰਥ ਤੇ ਦੇਖਿਆ ਹੈ ਪਿਰਾ ਦਾ ਮਿੱਤਰ ਦਾ ਮਿੱਤਰ ਛੁਪਾਂਦਾ ਹੈ ਪਰਦਾ ਪੰਦਾ ਹੈ ਪਿਰਾਤ ਛੁਪਾਂਦਾ ਹੈ ਪਰਦਾ ਪੰਦਾ ਹੈ ਪਿਆਰ ਆਮ ਹਾਲਤ ਵਿੱਚ ਮਨੁੱਖ ਵੇਖਦਾ ਵੀ ਨਹੀਂ ਢੰਡੋਰਾ ਬਿਟਦਾ ਹੈ ਇੱਕ ਪਿਆਰ ਹੀ ਇਸ ਵਾਸਤੇ ਇਸ ਨੂੰ ਕਹਿ ਦਿੱਤਾ ਗਿਆ ਰੱਬ ਵਰਗਾ ਹੈ ਪਿਆਰ ਵੇਖਦਾ ਵੀ ਹੈ ਤੇ ਖਾਮੋਸ਼ ਹੋ ਜਾਂਦਾ ਹੈ ਨਜ਼ਰ ਅੰਦਾਜ਼ ਕਰ ਦਿੰਦਾ ਹੈ ਔਰ ਇੱਕ ਹਕੀਕਤ ਹੈ ਮੇਰਾ ਤੇ ਸਾਬ ਕਹਿੰਦੀ ਏ हे ਪ੍ਰਭੂ ਜੇ ਤੂੰ ਮੇਰੇ ਔਗਣ ਗਿਣਨ ਲੱਗ ਪਵੇਂ ਫਿਰ ਤੇ ਤੇਰਾ ਮਿਲਣਾ ਕਦੀ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਪ੍ਰਭੂ ਜੂ ਹਮਰੇ ਦੋਖ ਮਤ ਫਿਰ ਦੇਦਾਰੋ ਏ ਪ੍ਰਭੂ ਤੇਰੇ ਸੁਭਾਅ ਦਾ ਪਤਾ ਹੈ ਤੂੰ ਮੇਰੇ ਦੋਖਾਂ ਨੂੰ ਨਹੀਂ ਦੇਖੇਂਗਾ ਨਾ ਹਿਰਦੇ ਵਿੱਚ ਧਾਰਨ ਕਰੇਗਾ ਕਲਗੇਦਰ ਪਾਤਸ਼ਾਹ ਤੇ ਕਹਿੰਦੇ ਨੇ ਐਸਾ ਸੁਭਾਅ ਕੇਵਲ ਪ੍ਰਮਾਤਮਾ ਦਾ ਹੈ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ ਦੇਖਦਾ ਹੈ ਇਹ ਅਵਸਥਾ ਮਨੁੱਖ ਦੀ ਬਣ ਸਕਦੀ ਹੈ ਜਿਸ ਦਿਨ ਸਾਰੇ ਸੰਸਾਰ ਨਾਲ ਪਿਆਰ ਹੋ ਜਾਏ ਤੇ ਸਾਰੇ ਸੰਸਾਰ ਨਾਲ ਪਿਆਰ ਉਸੇ ਨੂੰ ਭਗਤੀ ਕਹਿੰਦੇ ਨੇ ਪ੍ਰੇਮਾ ਭਗਤੀ ਪਰਮਾਤਮਾ ਨਾਲ ਪਿਆਰ ਸਾਰੇ ਸੰਸਾਰ ਨਾਲ ਪਿਆਰ ਪੂਰਨ ਪ੍ਰੇਮ ਪ੍ਰਤੀਤ ਸ제 ਬ੍ਰਤ ਗੋੜ ਮੜੀ ਮਟ ਭੋਲ ਨਾਮਾ ਪੂਰਨ ਪ੍ਰੇਮ ਜਿਹਦੀ ਸਾਰੀ ਪੂਰਨਤਾ ਆਦੀ ਪਰਮਾਤਮਾ ਅਗਰ ਇਸ ਨੂੰ ਭਗਤੀ ਕਹਿੰਦੇ ਨੇ ਜਿਸ ਦਿਨ ਮਨੁੱਖ ਭਗਤ ਹੋ ਜਾਂਦਾ ਹੈ ਉਦੀ ਅਵਸਥਾ ਕੀ ਬਣ ਜਾਂਦੀ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਪ੍ਰਣਵਤ ਨਾਨਕ ਤਾਰੇ ਸੋ ਸਾਡਾ ਕੋਈ ਦਾਵਾ ਨਹੀਂ ਕਿ ਮੈਂ ਚੰਗਾ ਮੇਰਾ ਕੋਈ ਕਹਿਣਾ ਨਹੀਂ ਕਿ ਕੋਈ ਬੁਰਾ ਹੈ ਕੋਈ ਬੁਰਾ ਹੈ ਮੈਂ ਚੰਗਾ ਹਾਂ मैं चंगा हाँ भगत का यह दावा ही खत्म हो जाता है कोई बुरा है कोई बुरा है ऐसा भगत का कहना ही खत्म हो जाता है यगत की पहचान और हकीकत है परमात्मा की दृष्टि च कोई बुरा भला नहीं है गन्ने गन्नेस पाता है परमात्मा ने अमृत है ਸੰਤਰੇ ਦਾ ਰਸ ਅੰਗੂਰਾਂ ਦਾ ਰਸ ਅੰਮ੍ਰਿਤ ਹੈ ਪਰ ਇਸ ਅੰਮ੍ਰਿਤ ਨੂੰ ਮਨੁੱਖ ਚਾਹੇ ਤੇ ਜ਼ਹਿਰ ਬਣਾ ਸਕਦਾ ਹੈ ਸ਼ਰਾਬ ਬਣਾ ਲਈ ਰਸਤੇ ਮਿੱਠਾ ਸੀ ਅੰਗੂਰਾਂ ਦਾ ਕੌੜਾ ਹੋ ਗਿਆ ਰਸਤੇ ਸਵਾਦਿਸ਼ੀ ਮਿੱਠਾ ਸੀ ਸੰਤਰੇ ਦਾ ਕੌੜਾ ਹੋ ਗਿਆ ਰਸਤੇ ਮਿੱਠਾ ਸੀ ਗੰਨੇ ਦਾ ਕੌੜਾ ਹੋ ਗਿਆ ਮਿੱਠੇ ਨੂੰ ਮਨੁੱਖ ਕੌੜਾ ਕਰ ਸਕਦਾ ਹੈ ਅਮਰਿਤ ਨੂੰ ਮਨੁੱਖ ਜ਼ਹਿਰ ਬਣਾ ਸਕਦਾ ਹੈ ਮਨੁੱਖ ਕੋਲ ਇਹ ਤੋਫੀਕ ਹੈ ਸ਼ਰਾਬ ਨੂੰ ਹੀ ਦੇਖ ਲਓ ਮਨੁੱਖ ਨੇ ਮਿੱਠੇ ਨੂੰ ਕੌੜਾ ਕਰ ਦਿੱਤਾ ਟਰਕਾ ਕੇ ਜੇ ਅਮਰਿਤ ਨੂੰ ਮਨੁੱਖ ਜ਼ਹਿਰ ਬਣਾ ਸਕਦਾ ਹੈ ਤਾਂ ਮਨੁੱਖ ਦੇ ਕੋਲ ਇੱਕ ਤੋਫੀਕ ਹੈ ਜ਼ਹਿਰ ਨੂੰ ਵੀ ਅਮਰਿਤ ਬਣਾ ਸਕਦਾ ਹੈ ਸੰਖਿਆ ਜ਼ਹਿਰ ਹੀ ਆਉਂਦੀ ਹੈ ਹਕੀਮ ਵੈਦ ਇਨੂੰ ਮਾਰ ਕੇ ਇਸ ਦਾ ਕੁਸ਼ਤਾ ਬਣਾ ਲੈਂਦੇ ਨੇ ਅੰਮ੍ਰਿਤ ਹੋ ਕੇ ਅੰਮ੍ਰਿਤ ਹੋ ਕੇ ਇਕਬਾਲ ਇਸ ਨੂੰ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ ਜੋ ਜ਼ਹਿਰ ਹਨ ਹਲ ਹੈ وہی ਅੰਮ੍ਰਿਤ ਹੈ ਨਾਗਾ ਮਾਲੂਮ ਨਹੀਂ ਤੁਜ ਕੋ ਅੰਦਾਜ਼ ਹੈ ਪੀਣੇ ਕੇ ਇਤੇ ਪੀਣ ਦਾ ਢੰਗ ਹੈ ਜੇ ਤੈਨੂੰ ਆ ਜਾਏ ਅੰਮ੍ਰਿਤ ਹੈ ਤੇ ਜੇ ਪੀਣ ਦਾ ਢੰਗ ਨਹੀਂ ਆਇਆ ਤੋ ਜ਼ਹਿਰ ਹੈ ਜੇ ਜੀਣ ਦਾ ਢੰਗ ਆ ਗਿਆ ਤੋ ਜ਼ਿੰਦਗੀ ਅੰਮ੍ਰਿਤ ਹੈ ਜੇ ਜੀਣ ਦਾ ਢੰਗ ਨਹੀਂ ਆਇਆ ਤੋ ਜ਼ਿੰਦਗੀ ਹੀ ਜ਼ਹਿਰ ਹੈ ਜੇ ਰਹਿਣ ਦਾ ਤੈਨੂੰ ਢੰਗ ਆ ਗਿਆ ਸਾਰਾ ਸੰਸਾਰ ਅੰਮ੍ਰਿਤ ਹੈ ਨਿਰੰਕਾਰ ਦਾ ਰੂਪ कि ਜਿੱਤੇ ਨੂੰ ਰਹਿਣ ਦਾ ਢੰਗ ਨਹੀਂ ਆਇਆ ਸਾਰਾ ਸੰਸਾਰ ਜ਼ਹਿਰ ਹੈ ਕਿ ਤੇਰੇ ਤੇ ਮਨਸਰ ਹੈ ਤੂੰ ਜ਼ਹਿਰ ਦੇ ਚ ਜੀਉਣਾ ਹੈ ਕਿ ਅੰਮ੍ਰਿਤ ਦੇ ਚ ਜੀਉਣਾ ਸਤ ਸੰਗ ਇਸ ਵਾਸਤੇ ਹੈ ਔਰ ਅਜ ਤੱਕ بڑے بڑے ਅਵਤਾਰੀ ਪੁਰਸ਼ ਮਹਿਜ਼ ਇਸ ਲਈ ਆਏ ਕਿ ਮਨੁੱਖ ਚੁਨਾਵ ਠੀਕ ਕਰ ਸਕੇ ਮਨੁੱਖ ਚੋਣ ਠੀਕ ਕਰ ਸਕੇ ਅਕਸਰ ਮਨੁੱਖ ਚੁਨਾਵ ਗਲਤ ਕਰ ਲੈਂਦੇ ਹੈ ਜ਼ਿੰਦਗੀ ਸਾਰੀ ਗਲਤ ਹੋ ਜਾਂਦੀ ਹੈ ਜਿਤਨੇ ਜ਼ਿੰਦਗੀ ਦੇ ਤਾਰੇ ਕੀ ਹੋਵੇਗੀ ਅ ਗਿਆਨ ਹੋਵੇਗਾ ਉਤਨੇ ਹੀ ਜ਼ਿੰਦਗੀ ਜ਼ਹਿਰੀਲੀ ਬਣ ਜਾਏਗੀ ਫਿਰ ਤਾਰੀਕ ਮਨੁੱਖ ਦਾ ਸੰਬੰਧ ਵੀ ਤਾਰੀਕੀ ਨਾਲ ਹੁੰਦਾ ਹੈ ਰਾਤ ਨਾਲ ਹੁੰਦਾ ਹੈ ਅੰਮ੍ਰਿਤ ਵੇਲੇ ਸੁੱਤਾ ਰਹਿ ਜਾਏਗਾ ਰਾਤ ਦੀ ਤਾਰੀਕੀ ਨੂੰ ਉਜਵਲ ਕਰਕੇ ਜੂਏ ਖਾਨੇ 'ਚ ਬੈਠਾ ਹੋਵੇਗਾ ਮੈਸ਼ਿਆਲੇ 'ਚ ਬੈਠਾ ਹੋਵੇਗਾ ਮੰਦਰਾਂ ਦੀ ਰੌਣਕ ਤੇ ਖਤਮ ਹੋ ਗਈ ਜੂਏ ਖਾਨਿਆਂ ਦੀ ਰੌਣਕ ਵੱਧ ਗਈ ਮੰਦਰ ਉਸ ਨੂੰ ਕਹਿੰਦੇ ਨੇ ਜਿਸ ਦਾ ਦਵਾਰ ਸਵੇਰੇ ਖੁੱਲਦਾ ਹੈ ਅੰਮ੍ਰਿਤ ਵੇਲੇ ਖੁੱਲਦਾ ਹੈ ਜਿੱਥੇ ਸਵੇਰੇ ਘੜਿਆਲ ਵੱਜਦਾ ਹੈ ਜਿੱਥੇ ਸਵੇਰੇ ਗੁਰਬਾਣੀ ਦੀ ਗੂੰਜ ਉੱਠਦੀ ਹੈ ਉਥੇ ਬੇਸ਼ਤਰ ਜਗਾਂ ਉਂਝੀ ਬੰਦ ਹੋ ਗਈ ਪਤਾ ਹੈ ਕਿਉਂ ਆਰਥ ਸ਼ਾਸਤਰ ਦਾ ਇੱਕ ਨਿਯਮ ਹੈ ਮਾਰਕੀਟ ਵਿੱਚ ਚੀਜ਼ ਬਹੁਤ ਪਈ ਹੈ ਪਰ ਗ੍ਰਾਹਕ ਹੀ ਨਹੀਂ ਹੈ ਕੋਈ ਲੈਣ ਵਾਲਾ ਹੈ ਇਹ ਮਾਰਕੀਟ ਵਿੱਚ ਇਹ ਚੀਜ਼ ਕਿੰਨੇ ਚਿਰ ਤੱਕ ਪਈ ਰਹੇਗੀ ਕੋਈ ਲੈਣ ਵਾਲਾ ਹੀ ਨਹੀਂ ਕੋਈ ਗ੍ਰਾਹਕ ਹੀ ਨਹੀਂ ਕੀਮਤ ਵੀ ਗਿਰਦੀ ਜਾਏਗੀ ਯਕੀਨ ਜਾਣਵਾਜ ਧਰਮ ਜਿਤਨਾ ਬੇਕੀਮਤ ਹੋ ਗਿਆ ਹੈ ਕੋਈ ਚੀਜ਼ ਇਤਨੀ ਬੇਕੀਮਤ ਨਹੀਂ ये मैरज करते हकीकत है सच्चाई है जबकि उसको तो वाला और कुछ भी नहीं है वस्तु बहुत पी है ग्राहकी नहीं है कीमत गिर जान जा बिल्कुल ग्राहकी नहीं है वो वस्तु एक दिन मार्केट तो ओझल हो जाएगी आउट ऑफ मार्केट हो जाएगी, नहीं रह सकती ਚਰਚ ਦੇ ਉਹਨਾਂ ਦੇ ਦਰਵਾਜ਼ੇ ਤੇ ਬਥੇਰੇ ਬੰਦ ਹੋ ਗਏ ਨੇ ਕਈਆਂ ਦੇ ਤੇ ਦੀਵਾ ਬੱਤੀ ਵੀ ਨਹੀਂ ਹੁੰਦੀ ਇਹ ਵੀ ਮੈਲਸ ਕਰਦੇ ਆ ਭਾਰਤ ਵਿੱਚ ਵੀ ਬਹੁਤੇ ਮੰਦਰਾਂ ਵਿੱਚ ਇਕੱਲਾ ਪੁਜਾਰੀ ਬੈਠਾ ਰਹਿੰਦਾ ਹੈ ਬੜੀਆਂ ਬੜੀਆਂ ਬਿਲਡਿੰਗਾਂ ਗੁਰਦੁਆਰਿਆਂ ਦੀ ਮਜਾ ਲੇ ਅੰਮ੍ਰਿਤ ਵੇਲੇ ਕੋਈ ਇੱਕ ਮਨੁੱਖ ਗੁਰੂ ਨਾਲ ਜੁੜਨ ਦੀ ਉਮੰਗ ਰੱਖਦਾ ਹੈ ਤੜਪ ਰੱਖਦਾ ਹੈ ਹਰ ਚੀਜ਼ ਦੀ ਆਪਣੀ ਰੋਤ ਹੈ ਹਰ ਚੀਜ਼ ਦਾ ਆਪਣਾ ਸਮਾਂ ਨਾਮ ਬੀਜਣ ਦਾ ਵੀ ਸਮਾਂ ਹੈ ਅੰਮ੍ਰਿਤ ਵੇਲਾ ਸੱਚ ਨਾਮ ਵੜਿਆ ਇਹ ਵਿਚਾਰ ਉਹ ਦੇਖੋਗੇ ਕਲਬਾਂ ਦੀ ਰੌਣਕ ਵੱਧ ਗਈ ਥੀਏਟਰਾਂ ਦੀ ਰੌਣਕ ਵੱਧ ਗਈ ਵेश्याਲਿਆਂ ਦੀ ਰੌਣਕ ਵੱਧ ਗਈ ਜੂਏ ਖਾਨਿਆਂ ਦੀ ਰੌਣਕ ਵੱਧ ਗਈ ਰੱਬ ਦੀ ਨੇਤ ਅੱਤਿ ਦਾਸ ਦਾ 3 ਦਿਨ ਦਾ ਪ੍ਰੋਗਰਾਮ ਅਧੇਨੋਂ ਦੇ ਸੀ ਮੈਂ ਪਹਿਲੀ ਦਫਾ ਗਿਆ ਸਾਰਾ ਸ਼ਹਿਰ ਬੜਾ ਪ੍ਰ ਰੌਣਕ ਬੜੀ ਲਾਈਟ ਇੱਕ ਇੱਕ ਬਿਲਡਿੰਗ ਬੜੀ ਸਜੀ ਰਾਤ ਦੇ ਵਕਤ ਪਹੁੰਚੇ ਸੰਧਿਆ ਹੋ ਗਈ ਸੀ ਜਿਹੜਾ ਸੱਜਣ ਲੈ ਜਾ ਰਿਹਾ ਸੀ ਮੈਂ ਉਸ ਨੂੰ ਪੁੱਛਿਆ ਸੀ ਹਰ ਬਿਲਡਿੰਗ ਦੇ ਅੰਦਰ ਕੋਈ ਖੁਸ਼ੀ ਹੋ ਰਹੀ ਹੈ ਕੋਈ ਵਿਆਹ ਸ਼ਾਦੀ ਹੈ ਹੈ ਨਹੀਂ ਸਜਾਵਟ ਕਹਿੰਦਾ ਗਾਇਨੀ ਜੀ ਕਿਹੜੇ ਚੱਕਰ 'ਚ ਪਏ ਸਭ ਜੂਏ ਖਾਨੇ ਨੇ ਇਸ ਸ਼ਹਿਰ ਦੀਆਂ ਸਾਰੀਆਂ ਬਿਲਡਿੰਗਾਂ 'ਚ ਵੱਡੀਆਂ-ਵੱਡੀਆਂ ਦੇਖਦੇ ਪਏ ਸਜੀਆਂ ਹੀ ਸਭ ਜੂਏ ਖਾਨੇ ਨੇ ਕਹਿ ਲੇ ਕਿ ਮਜਬੂਰੀ ਹੈ ਸਾਡੀ ਸਾਨੂੰ ਵੀ ਇੱਕ ਬਿਲਡਿੰਗ ਮਿਲੀ ਹੈ ਨਾ ਜੂਏ ਖਾਨਿਆਂ ਦੇ ਵਿਚਕਾਰ ਹੀ ਮਿਲੀ ਗੁਰਦੁਆਰਾ ਵੀ ਉੱਥੇ ਹੀ ਦਿੱਤੇ ਤੁਹਾਨੂੰ ਲੈ ਜਾ ਰਹੇ ਹਾਂ ਮਜਬੂਰੀ ਹੈ ਕਹਿੰਦਾ ਸੀ ਇੰਨਾ ਸਜਿਆ ਹੋਇਆ ਸ਼ਹਿਰ ਅਮਰੀਕਾ ਦਾ ਮੈਂ ਪਹਿਲੀ ਦਫਾ ਦੇਖਿਆ ਦੇਖੇ ਇਹ ਸ਼ਹਿਰ ਬੜਾ ਹੈ ਐਨੀ ਸਜਾਵਟ ਇਤਨਾ ਸ਼ਿੰਗਾਰਿਆ ਹੋਇਆ ਸਭ ਜੂਏ ਖਾਨੇ ਔਰ ਬੜੀ ਭੀੜ ਬੜੀ ਹੈਰਾਨਗੀ ਲਈ ਪਤਨ ਕਿਸ ਤਰ੍ਹਾਂ ਇੱਕ ਮਾਹੌਲ ਹੈ ਕਿਉਂ ਨਾ ਜੂਏ ਖਾਨਿਆਂ ਦੇ ਵਿੱਚਕਾਰ ਇੱਕ ਚਰਚ ਵੀ ਬਣਿਆ ਹੋਇਆ ਹੈ ਗਰਵਾਜ਼ੇ ਬੰਦ ਪਏ ਕਿਦਰੇ ਇਤਵਾਰ ਨੂੰ ਖੁੱਲਦਾ ਹੈ ਇੱਕ ਦੋ ਬੰਦੇ ਭੁੱਲੇ ਬਿਸਰੇ ਚਲੇ ਜਾਂਦੇ ਹਨ ਮਨੁੱਖ ਦੀ ਜ਼ਿੰਦਗੀ ਇਤਨੀ ਰਾਤ ਹੋ ਗਈ ਹੈ ਰਾਤ ਨਾਲ ਸੰਬੰਧ ਜੁੜ ਰਿਹਾ ਦਿਨ ਨਾਲ ਨਹੀਂ ਅੰਮ੍ਰਿਤ ਵੇਲੇ ਜੀਵਨ ਇਤਨਾ ਅੰਧਕਾਰ ਮਈ ਹੋ ਗਿਆ ਮਨੁੱਖ ਖੁਦ ਰਾਤ ਹੋ ਗਿਆ ਦਿਨ ਨਹੀਂ ਰਿਹਾ ਪ੍ਰਕਾਸ਼ ਨਹੀਂ ਰਿਹਾ ਜਿਨ੍ਹਾਂ ਦੀ ਜ਼ਿੰਦਗੀ ਉਜਵਲ ਸੀ ਪ੍ਰਕਾਸ਼ਮਈ ਸੀ ਉਹਨਾਂ ਦੀ ਆਤਮਾ ਚੋਂ ਧਰਮ ਮੰਦਰਾਂ ਦਾ ਜਨਮ ਹੋਇਆ ਹੈ ਅੰਮ੍ਰਿਤ ਵੇਲੇ ਦਾ ਜਨਮ ਹੋਇਆ ਹੈ ਸ਼ੰਖ ਨਗਾਰੇ ਘੜਿਆਲ ਬਾਗ ਪੂਜਾ ਪਾਠ ਦਾ ਜਨਮ ਹੋਇਆ ਉਹਨਾਂ ਲੋਕਾਂ ਨੇ ਇਸ ਨੂੰ ਜਨਮ ਦਿੱਤਾ ਪਰ ਸਹੇਜੇ ਸਹੇਜੇ ਦੂਜੀ ਤਾਦਾਦ ਵਧਦੀ ਜਾ ਰਹੀ ਹੈ ਵਧਦੀ ਜਾ ਰਹੀ ਹੈ ਮੰਦਰ ਬੇਰੌਣਕ ਹੁੰਦੇ ਜਾ ਰਹੇ ਨੇ ਜੂਏ ਖਾਨਿਆਂ ਦੀ ਰੌਣਕ ਵਧਦੀ ਜਾ ਰਹੀ ਹੈ ਵेश्याਲਿਆਂ ਦੀ ਰੌਣਕ ਵਧਦੀ ਜਾ ਰਹੀ ਹੈ ਕਲਬਾਂ ਥੀਏਟਰਾਂ ਦੀ ਰੌਣਕ ਵਧਦੀ ਜਾ ਰਹੀ ਹੈ ਕਾਰਨ ਬਾਰ ਸਿਰਫ ਵੇਖਣਾ ਹੁੰਦਾ ਤੇ ਵੇਖ ਕੇ ਰਸ ਲੈਣਾ ਹੁੰਦਾ ਹੈ ਧਰਮ ਬਾਰੇ ਇਹ ਹੈ ਕਿ ਅੱਖਾਂ ਮੀਟ ਤੇ ਧਿਆਨ ਅੰਦਰ ਲੈ ਜਾ ਔਖਾ ਕੰਮ ਔਖਾ ਕੰਮ Swami Ramanand ਭਵੇਂ ਕੋਈ ਸ਼ਬਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਬਸੰਤ ਰਾਗ ਦੇ ਵਿੱਚ ਬੜਾ ਸਾਰਥਕ ਹੈ ਬੜਾ ਕੀਮਤੀ ਹੈ ਉਹ ਕਹਿੰਦੇ ਨੇ ਕਤ ਜਾਈਏ ਰੇ ਘਰ ਲਾ ਗੋ ਰੰਗ ਕਿੱਥੇ ਜਾਵਾਂ ਮੈਂ ਘਰ ਦੇ ਚ ਹੀ ਰੰਗ ਲੱਗ ਗਿਆ ਪਟਕਣਾ ਮਿਟ ਗਈ ਕਤ ਜਾਈਏ ਰੇ ਘਰ ਲਾ ਗੋ ਰੰਗ ਮੇਰਾ ਚੇਤਨਾ ਚਲ ਤ ਮੰ ਭਾਇਓ ਪੰਗ ਯਾਦਾਂ ਜਦbaar ਚਲਨ ਤ ਮੰ ਭਟਕ ਰਿਹਾ ਸੋਚਣੀ ਜਦbaar ਜਾਵੇ ਮਨ ਭਟਕ ਰਿਹਾ ਹੈ ਵਿਚਾਰ ਜਦ ਬਾਰ ਮੁਖੀ ਹੋਵਨ ਤੋ ਮਨ ਬਾਰ ਭਟਕ ਰਿਹਾ ਹੈ ਹਰ ਵਕਤ ਮਨ ਬਾਰ ਭਟਕਦਾ ਹੈ ਕਿ ਬਾਰ ਕਿਸ ਤਰ੍ਹਾਂ ਭਟਕਦਾ ਹੈ ਸਮੇਂ ਦੇ ਚ ਭਟਕਦਾ ਹੈ ਵਕਤ ਦੇ ਚ ਭਟਕਦਾ ਹੈ ਕਾਲ ਦੇ ਚ ਭਟਕਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਚਲੇ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਦੇ ਚਲਾ ਜਾਂਦਾ ਹੈ